ਜੀ ਧੁਰੋਂ ਭੇਜੀ ਬਾਣੀ ਚਿੰਤਾ ਦੇ ਮਿਟਾਣ ਨੂੰ, ਵਿੱਚ ਸੰਸਾਰ ਦੇ ਖੁਦ ਨਿਰੰਕਾਰ ਨੇ। ਧੁਰੋਂ ਭੇਜੀ ਬਾਣੀ ਚਿੰਤਾ ਦੇ ਮਿਟਾਉਣ ਨੂੰ, ਵਿੱਚ ਸੰਸਾਰ ਦੇ ਖੁਦ ਨਿਰੰਕਾਰ ਨੇ। ਲੈ ਕੇ ਅਗਵਾਈ ਸੱਚੇ ਘਰ ਜਾਣ ਨੂੰ, ਹਿਰਦੇ ਚ ਧਾਰ ਕੇ ਬੇੜੇ ਲਾਉਣੇ ਪਾਰ ਨੇ। ਲੈ ਕੇ ਅਗਵਾਈ ਸੱਚੇ ਘਰ ਜਾਣ ਨੂੰ, ਹਿਰਦੇ ਚ ਧਾਰ ਕੇ ਬੇੜੇ ਲਾਉਣੇ ਪਾਰ ਨੇ। ਅੰਨ੍ਹੇ ਵਾਲੀ ਲਾਠੀ ਸਾਥੀ ਦੀ ਲਕੀਰ ਦੀ, ਕਾਰਜ ਸਵਾਰਦੀ, ਰਸਤਾ ਦਿਖਾਵਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨੇਰੇ ਹੈ ਮਿਟਾਵਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨੇਰੇ ਹੈ ਮਿਟਾਵਦੀ। ਰੱਬੀ ਫੁਰਮਾਨ ਇੱਕ ਓੰਕਾਰ ਦੀ, ਜਦੋਂ ਸੋਝੀ ਹੋਈ ਸੀ।
ਨਾਨਕ ਦਾਤਾਰ ਨੂੰ। ਸ਼ਬਦ ਜੜੰਤ, ਸ਼ਬਦ ਜੜਤ, ਕਾਗਜ਼ੀ ਉਤਾਰਦੀ, ਮਾਲਾ ਤਾਂ ਪਰੋਈ ਸੀ ਜਗ ਦੇ ਉਧਾਰ ਨੂੰ। ਧੁਨ ਇੱਕ ਮਿੱਠੜੀ ਰਬਾਬੀ ਵੀਰ ਦੀ, ਹਿਰਦੇ ਹੈ ਠਾਰਦੀ, ਤਰਬਾਂ ਜਗਾਵਦੀ। ਧੁਨ ਇੱਕ ਮਿੱਠੜੀ ਰਬਾਬੀ ਵੀਰ ਦੀ, ਹਿਰਦੇ ਹੈ ਠਾਰਦੀ, ਤਰਬਾਂ ਜਗਾਵਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨੇਰੇ ਹੈ ਮਿਟਾਵਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨੇਰੇ ਹੈ ਮਿਟਾਵਦੀ। ਜਗਤ ਦੇ ਤਾਈਂ ਤਾਰਦੇ ਨੇ ਜਾਵਦੇ, ਮਰਦਾਨਾ ਸੰਗੀਏ ਗੁਰਮੁਖ ਪਾਲਦੇ। ਜਗਤ ਦੇ ਤਾਈਂ ਤਾਰਦੇ ਨੇ ਜਾਵਦੇ, ਮਰਦਾਨਾ ਸੰਗੀਏ ਗੁਰਮੁਖ ਭਾਲਦੇ। ਭਗਤਾਂ ਦੇ ਬਾਰੇ ਜੋ ਖਬਰ ਪਾਵੰਦੇ, ਉਹਦੀ ਬਾਣੀ ਮੰਗੀ ਏ, ਲੈ ਕੇ ਤਾਂ ਸੰਭਾਲਦੇ। ਪੋਥੀ ਵਿੱਚ ਬੰਦ ਹੈ ਰਮਜ਼ ਪੀਰ ਦੀ, ਹਿਰਦੇ ਨੂੰ ਠਾਰਦੀ, ਨਾਨਕ ਜੀ ਨੂੰ ਭਾਵਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨੇਰੇ ਹੈ ਮਿਟਾਵਦੀ। ਲਹਿਣਾ ਜੀ ਨੂੰ ਸਦਾ ਨਾਲ ਜਿੰਦ ਜਾਨ ਦੇ, ਸੇਵਾ ਕਰੀ ਭਾਰੀ ਏ, ਨਾਮ ਵੀ ਕਮਾਵਦੇ। ਲਹਿਣਾ ਜੀ ਨੇ ਸਦਾ ਨਾਲ ਜਿੰਦ ਜਾਨ ਦੇ, ਸੇਵਾ ਕਰੀ ਭਾਰੀ ਏ, ਨਾਮ ਵੀ ਕਮਾਵਦੇ। ਨਾਨਕ ਜੀ ਉਹਨੂੰ ਗੁਰੂ ਤਾਂ ਐਲਾਨਦੇ, ਵੱਡੀ ਜ਼ਿੰਮੇਵਾਰੀ ਏ, ਪੋਥੀ ਵੀ ਫੜਾਵਦੇ। ਜੋਤ ਅੱਗੇ ਜਗੀ ਤੀਸਰੇ ਸ਼ਰੀਰ ਦੀ, ਜੇਠੇ ਨੂੰ ਸ਼ਿੰਗਾਰਦੀ, ਜਗਦੀ ਹੀ ਜਾਂਵਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨੇਰੇ ਹੈ ਮਿਟਾਉਂਦੀ। ਰਾਮਦਾਸ ਗੁਰੂ ਨਾਲ ਸਤਿਕਾਰ ਦੇ, ਮੰਤਵ ਪਛਾਣ ਕੇ ਪੋਥੀ ਨੂੰ ਸੰਭਾਲਦੇ। ਰਾਮਦਾਸ ਗੁਰੂ ਨਾਲ ਸਤਿਕਾਰ ਦੇ, ਮੰਤਵ ਪਛਾਣ ਕੇ ਪੋਥੀ ਨੂੰ ਸੰਭਾਲਦੇ। ਬੇਟੇ ਅਰਜਨ ਲਾਲ ਨੂੰ ਦੁਲਾਰਦੇ, ਗੱਦੀ ਜੋਗ ਜਾਣ ਕੇ ਘਾਲਣਾ ਨਿਕਾਲਦੇ। ਪੰਜਵੇਂ ਗੁਰਾਂ ਤੋਂ ਕੌਮੀ ਤਕਦੀਰ ਦੀ ਮੂਰਤ ਨਿਹਾਰਦੀ, ਸੋਭਾ ਹੈ ਵਧਾਉਂਦੀ। ਪੰਜਵੇਂ ਗੁਰਾਂ ਤੋਂ ਕੌਮੀ ਤਕਦੀਰ ਦੀ ਮੂਰਤ ਨਿਹਾਰਦੀ, ਸੋਭਾ ਹੈ ਵਧਾਉਂਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨੇਰੇ ਹੈ ਮਿਟਾਉਂਦੀ। ਲੈ ਕੇ ਤਰਕੀਬ ਤਾਂ ਲਿਖਤ ਸਾਰੀ ਨੂੰ ਅਰਜਨ ਪਾਤਸ਼ਾਹ ਹੈ ਗ੍ਰੰਥ ਸਾਜਿਆ। ਦੇ ਕੇ ਤਰਕੀਬ ਤਾਂ ਲਿਖਤ ਸਾਰੀ ਨੂੰ ਅਰਜਨ ਪਾਤਸ਼ਾਹ ਹੈ ਗ੍ਰੰਥ ਸਾਜਿਆ। ਦਿੱਤਾ ਸਤਕਾਰ ਨਾਮ ਦੀ ਖੁਮਾਰੀ ਨੂੰ, ਸਾਗਰ ਅਥਾਹ ਆਖ ਕੇ ਨਿਵਾਜਿਆ। ਦਿੱਤਾ ਸਤਕਾਰ ਨਾਮ ਦੀ ਖੁਮਾਰੀ ਨੂੰ, ਸਾਗਰ ਅਥਾਹ ਆਖ ਕੇ ਨਿਵਾਜਿਆ। ਪਲੰਗ ਤੇ ਬੈਠ ਜਗਾ ਤਾਂ ਸਰੀਰ ਦੀ, ਪੰਜਵੇਂ ਦਾਤਾਰ ਦੀ ਅਸਥਾਨ ਪਾਵੰਦੀ। ਪਲੰਗ ਤੇ ਬੈਠ ਜਗਾ ਤਾਂ ਸਰੀਰ ਦੀ, ਪੰਜਵੇਂ ਦਾਤਾਰ ਦੀ ਅਸਥਾਨ ਪਾਵੰਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨੇਰੇ ਹੈ ਮਿਟਾਉਂਦੀ। ਸ਼ਬਦ ਸਲੋਕ ਲਿਖੇ ਨੌਵੇਂ ਪਾਤਸ਼ਾਹ, ਗ੍ਰੰਥ ਚ ਸਜਾਏ ਨੇ ਦਸਵੇਂ ਦਾਤਾਰ ਨੇ। ਸ਼ਬਦ ਸ਼ਲੋਕ ਲਿਖੇ ਨੌਵੇਂ ਪਾਤਸ਼ਾਹ, ਗ੍ਰੰਥ ਚ ਸਜਾਏ ਨੇ ਦਸਵੇਂ ਦਾਤਾਰ ਨੇ। ਗੁਰੂ ਥਾਪ ਦਿੱਤੇ, ਖੁਦ ਮੱਥਾ ਟੇਕਿਆ, ਬਚਨ ਅਲਾਏ ਨੇ ਦੇਣੇ ਸਤਿਕਾਰ ਨੇ। ਗੁਰੂ ਥਾਪ ਦਿੱਤੇ, ਖੁਦ ਮੱਥਾ ਟੇਕਿਆ, ਬਚਨ ਅਲਾਏ ਨੇ ਜੀ ਦੇਣੇ ਸਤਿਕਾਰ ਨੇ। ਸਿੱਖੀ ਦੀ ਸੂਰਤ ਅਣਿਆਲੇ ਤੀਰ ਦੀ, ਚੋਟ ਹੈ ਸਹਾਰ ਦੀ, ਰੂਹ ਤਾਂ ਗੁਣ ਗਾਵਦੀ। ਸਿੱਖ ਦੀ ਸੁਰਤ ਅਣਿਆਲ ਤੀਰ ਦੀ, ਚੋਟ ਹੈ ਸਹਾਰ ਦੀ, ਰੂਹ ਤਾਂ ਗੁਣ ਗਾਵਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨੇਰੇ ਹੈ ਮਿਟਾਉਂਦੀ। ਜਿਹਨੇ ਸੇਧ ਲਈ ਅੰਦਰ ਵਸਾਇਆ ਏ, ਸ਼ਬਦ ਵਿਚਾਰ ਕੇ ਮਨ ਤਾਈਂ ਮਾਰਿਆ। ਜਿਹਨੇ ਸੇਧ ਲਈ ਅੰਦਰ ਵਸਾਇਆ ਏ, ਸ਼ਬਦ ਵਿਚਾਰ ਕੇ ਮਨ ਤਾਈਂ ਮਾਰਿਆ। ਬਣ ਨਿਰਭਉ ਉਸ ਭੇਦ ਪਾਇਆ ਏ, ਜਿੰਦੜੀ ਸਵਾਰ ਕੇ ਆਪੇ ਨੂੰ ਸ਼ਿੰਗਾਰਿਆ। ਬਣ ਨਿਰਭਉ ਉਸ ਭੇਦ ਪਾਇਆ ਏ, ਜਿੰਦੜੀ ਸਵਾਰ ਕੇ ਆਪੇ ਨੂੰ ਸ਼ਿੰਗਾਰਿਆ। ਗੱਲ ਤਾਂ ਅਖੀਰ ਦੀ, ਮਤ ਨਰ ਨਾਰ ਦੀ, ਉੱਚਿਆਂ ਉਠਾਵੰਦੀ, ਉੱਚਿਆਂ ਉਠਾਵੰਦੀ। ਗੱਲ ਤਾਂ ਅਖੀਰ ਦੀ, ਮਤ ਨਰ ਨਾਰ ਦੀ, ਉੱਚਿਆਂ ਉਠਾਵੰਦੀ। ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨ੍ਹੇਰੇ ਹੈ ਮਿਟਾਵੰਦੀ। ਜੀ ਬਾਣੀ ਤੇਰੀ ਦਾਤਾ ਅੰਧਕਾਰ ਚੀਰਦੀ, ਰੋਸ਼ਨੀ ਖਿਲਾਰਦੀ, ਨ੍ਹੇਰੇ ਹੈ ਮਿਟਾਵੰਦੀ। ਜੀ ਨ੍ਹੇਰੇ ਹੈ ਮਿਟਾਵੰਦੀ।